ਸਰਕਾਰ ਵੱਲੋਂ ਬੜਾ ਹੀ ਵਧੀਆ ਚੰਗਾ ਉਪਰਾਲਾ ਜਿਹੜਾ ਹੈ ਅੱਜ ਤੋਂ ਸ਼ੁਰੂਆਤ ਕੀਤੀ ਗਈ ਹੈ। ਇਹਦੇ ਵਿੱਚ ਜਿਹੜੇ ਕੈਦੀਆਂ ਦਾ ਅੰਦਰ ਕੰਡਕਟ ਬੜਾ ਅੱਛਾ ਰਹਿੰਦਾ ਹੈ, ਉਹਨਾਂ ਨੂੰ ਇਹ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇਗੀ, ਜਿਹਦੇ ਵਿੱਚ ਕਿ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਹੈਗੇ ਆ, ਉਹਨਾਂ ਨੂੰ ਬਿਨਾਂ ਕਿਸੇ ਗ੍ਰਿਲ ਤੋਂ ਇੱਕ ਟੇਬਲ 'ਤੇ ਬੈਠ ਕੇ ਉਹਨਾਂ ਨੂੰ ਮਿਲ ਸਕਦੇ ਨੇ। ਇੱਕ ਤੋਂ ਵੱਧ ਫੈਮਿਲੀ ਮੈਂਬਰ ਜਿਹੜਾ ਹੈ ਉਹਨਾਂ ਨੂੰ ਮਿਲ ਸਕਦਾ ਹੈ। ਅਤੇ ਮੈਂ ਉਮੀਦ ਕਰਦੀ ਹੈਗੀ ਹਾਂ ਕਿ ਜਿਨ੍ਹਾਂ ਪਰਿਵਾਰਾਂ ਦੇ ਲੋਕ ਅੰਦਰ ਹੈਗੇ ਨੇ, ਸਜ਼ਾ ਕੱਟ ਰਹੇ ਨੇ, ਉਹ ਇਸ ਸਹੂਲਤ ਦਾ ਜਿਹੜਾ ਹੈ ਫਾਇਦਾ ਉਠਾਉਣਗੇ। ਅਤੇ ਮੈਂ ਇਹ ਵੀ ਕੋਸ਼ਿਸ਼ ਕਰਦੀ ਹਾਂ ਕਿ ਬਾਕੀ ਇਨਮੇਟਸ ਨੂੰ ਵੀ ਇਹ ਪ੍ਰੇਰਿਤ ਕਰੂਗਾ ਕਿ ਉਹ ਵੀ ਜਿਹੜਾ ਹੈ ਆਪਣਾ ਕੰਡਕਟ ਜੇਲ੍ਹ ਦੇ ਵਿੱਚ ਵਧੀਆ ਰੱਖਣ, ਤਾਂ ਜੋ ਜਿਹੜਾ ਹੈ ਸਹੂਲਤ ਉਹ ਵੀ ਲੈ ਸਕਣ।
ਕਿੰਨਾ ਟਾਈਮ ਤੇ ਕਿੰਨੇ ਫੈਮਿਲੀ ਮੈਂਬਰ ਮਿਲ ਸਕਦੇ?
ਇੱਕ ਵਾਰ ਜੀ ਅਸੀਂ ਹਫਤੇ ਦੇ ਵਿੱਚ ਦੋ ਵਾਰ ਇਹ ਸਟਾਰਟ ਕਰ ਰਹੇ ਹਾਂ, ਤਿੰਨ ਤੋਂ ਪੰਜ ਵਜੇ ਤੱਕ, ਔਰ ਅਸੀਂ ਘੰਟਾ ਇੱਕ ਫੈਮਿਲੀ ਨੂੰ ਦੇ ਰਹੇ ਹਾਂ। ਔਰ ਜੇ ਸਾਡਾ ਸਿਸਟਮ ਠੀਕ ਰੱਖਿਆ ਹੈਗਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਡੇਲੀ ਹੀ ਇਹਨੂੰ ਸਟਾਰਟ ਕਰ ਲਈਏ ਅਤੇ ਇੱਕ ਸ਼ਡਿਊਲ ਬਣਾ ਲਾਂਗੇ ਇਨਮੇਟਸ ਦਾ, ਤਾਂ ਕਿ ਸਭ ਨੂੰ ਜਿਹੜੀ ਇਹ ਸਹੂਲਤ ਮਿਲੇ।
ਪਹਿਲਾਂ ਕਿਸ ਤਰ੍ਹਾਂ ਕੀਤਾ ਜਾਂਦਾ ਸੀਗਾ?
ਪਹਿਲਾਂ ਜੀ ਗ੍ਰਿਲ ਦੇ ਵਿੱਚੋਂ ਕੀਤਾ ਜਾਂਦਾ ਸੀ, ਇੱਕ ਫੈਮਿਲੀ ਮੈਂਬਰ ਜਿਹੜਾ ਹੈ ਉਹ ਮਿਲਦਾ ਸੀ, ਮਿਲਣ ਦਾ ਟਾਈਮ ਚਾਹੇ ਹਫਤੇ ਬਾਅਦ ਆ ਜਾਏ, ਦਸ ਦਿਨ ਬਾਅਦ ਆ ਜਾਏ। ਪਰ ਹੁਣ ਜਿਹੜਾ ਇਹਦੇ ਵਿੱਚ ਹੈਗਾ, ਇਹਦੇ ਵਿੱਚ ਵਿਦਆਊਟ ਐਨੀ ਗ੍ਰਿਲ ਇੱਕ ਟੇਬਲ 'ਤੇ ਬਹਿ ਕੇ, ਕੁਰਸੀਆਂ 'ਤੇ ਬਹਿ ਕੇ ਜਿਹੜਾ ਹੈ ਉਹ ਮੁਲਾਕਾਤ ਕਰ ਸਕਦੇ ਨੇ।
ਪ੍ਰਿਜ਼ਨ ਨੂੰ ਕਾਫੀ ਬੈਨੀਫਿਟ ਮਿਲੂਗਾ ਫੈਮਿਲੀ ਤੋਂ ਜਿਵੇਂ।
ਬਿਲਕੁਲ ਜੀ, ਮੋਟੀਵੇਸ਼ਨ ਵੀ ਮਿਲੂਗੀ ਜੀ, ਆਪਣਾ ਕੰਡਕਟ ਸਹੀ ਰੱਖਣ ਦੀ ਬੈਨੀਫਿਟ ਵੀ ਮਿਲੂਗਾ ਔਰ Family Members ਨੂੰ ਵੀ ਬੜੀ ਰਾਹਤ ਮਿਲੂਗੀ। ਜਿਵੇਂ ਕਿ ਮੈਨੂੰ ਦੱਸ ਰਹੇ ਸੀਗੇ ਜੀ, ਪਹਿਲਾਂ ਤਾਂ ਕੁਝ ਪਤਾ ਹੀ ਨਹੀਂ ਸੀ ਚੱਲਦਾ, ਤਾਂ ਹੁਣ ਜਦੋਂ ਆਹਮਣੇ ਸਾਹਮਣੇ ਬਹਿ ਕੇ ਗੱਲ ਹੋਏਗੀ ਔਰ ਘੰਟਾ ਕਾਫੀ ਮੇਰੇ ਹਿਸਾਬ ਨਾਲ ਹੁੰਦਾ ਹੈਗਾ, ਤਾਂ ਉਹ ਆਪਣੀ ਗੱਲਬਾਤ ਜਿਹੜੀ ਹੈਗੀ ਕਰ ਸਕਦੇ ਨੇ, ਤਾਂ ਦੋਨੋਂ ਤਰਫ ਹੀ ਜਿਹੜਾ ਹੈ ਸਹੂਲੀਅਤ ਮਿਲੇਗੀ।
ਕਾਫੀ ਵੱਡਾ ਉਪਰਾਲਾ, ਪਹਿਲਾਂ ਦਸ ਪੰਦਰਾਂ ਮਿੰਟ ਤੇ ਹੁਣ ਇੱਕ ਘੰਟਾ।
ਬਿਲਕੁਲ ਜੀ, ਇੱਕ ਘੰਟਾ ਬੜਾ ਜਿਹੜਾ ਹੈ ਵਧੀਆ ਹੈ, ਇਹ ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈਗਾ ਇਹ। ਇਹਦੇ ਵਿੱਚ ਬੱਚੇ ਵਗੈਰਾ ਵੀ ਜਿਨ੍ਹਾਂ ਦੇ ਹੈਗੇ ਆ ਅੰਦਰ ਮਾਂ-ਬਾਪ, ਉਹਨਾਂ ਨੂੰ ਮਿਲ ਸਕਦੇ ਨੇ। ਅਤੇ ਮੈਂ ਇਹੀ ਉਮੀਦ ਕਰਦੀ ਹਾਂ ਕਿ ਜਿਹੜੇ ਪਰਿਵਾਰਕ ਮੈਂਬਰ ਹੈਗੇ ਆ, ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਚੱਕਣਗੇ।
ਨਵਾਂ ਉਪਰਾਲਾ ਕੀਤਾ ਸਰਕਾਰ ਵੱਲੋਂ।
ਮਾਨਯੋਗ ਜੇਲ੍ਹ ਮਿਨਿਸਟਰ ਸਾਹਿਬ ਸ਼੍ਰੀ ਬੈਂਸ ਸਾਹਿਬ ਵੱਲੋਂ ਤੇ ਸਪੈਸ਼ਲ ਡੀਜੀਪੀ ਜੇਲ੍ਹਾਂ ਜੀ ਵੱਲੋਂ ਆਦੇਸ਼ ਹੋਏ ਸੀ ਜੇਲ੍ਹਾਂ ਅੰਦਰ ਪਰਿਵਾਰਕ ਮੁਲਾਕਾਤਾਂ ਸ਼ੁਰੂ ਕਰਵਾਉਣ ਦੇ, ਜਿਸ ਦੇ ਤਹਿਤ ਅੱਜ ਸਾਰੇ ਪੰਜਾਬ ਵਿੱਚ ਹੀ ਇਹ ਸ਼ੁਰੂ ਕੀਤਾ ਜਾ ਰਿਹਾ ਤੇ ਮੰਤਰੀ ਸਾਹਿਬ ਅੱਜ ਲੁਧਿਆਣੇ ਤੋਂ ਇਸ ਚੀਜ਼ ਨੂੰ ਸ਼ੁਰੂ ਕਰਨਗੇ। ਇਹਦੇ ਵਿੱਚ ਅਸੀਂ ਅੱਜ ਲਿਸਟ ਸ਼ਾਰਟ ਲਿਸਟ ਕੀਤੇ, ਜਿਹਨਾਂ ਚਾਰ ਪਰਿਵਾਰਾਂ ਨੂੰ ਅੱਜ ਅਸੀਂ ਮਿਲਵਾ ਰਹੇ ਹਾਂ ਤੇ ਅੱਗੇ ਤੋਂ ਇਹਨਾਂ ਦੇ ਨੰਬਰ ਅਸੀਂ ਹੋਰ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਕਿਸ ਤਰ੍ਹਾਂ ਦੇ ਤੋਂ ਪਹਿਲਾਂ ਕਿੰਨੇ ਮਿੰਟ ਸੀ? ਪਹਿਲਾਂ ਗਰਿੱਲ ਰਾਹੀਂ ਮਿਲਦੇ ਸੀ?
ਪਹਿਲਾਂ ਵਿੱਚ ਉਹਦੇ ਬਾਹਰ ਲੱਗੀ ਸੀ, ਗ੍ਰਿਲ ਲੱਗੀ ਸੀ, ਜਾਲੀ ਨੈੱਟ ਲੱਗਿਆ ਹੁੰਦਾ ਸੀ ਜਾਲੀ ਦਾ, ਤੇ ਉਹਨੂੰ ਅੱਗੇ ਤੋਂ ਉਹਦੇ ਵਿੱਚ ਥਰੂ ਹੀ ਮੁਲਾਕਾਤ ਹੁੰਦੀ ਸੀ। ਪਰ ਹੁਣ ਉਹਨੂੰ ਹਟ ਕੇ ਇੱਕ ਬੜਾ ਵਧੀਆ ਵਧੀਆ ਮਾਹੌਲ, ਪਰਿਵਾਰ ਨੂੰ ਬੈਠਣ ਲਈ ਵਧੀਆ ਮਾਹੌਲ ਅੰਦਰ ਦੇ ਰਹੇ ਹਾਂ, ਜਿਹਦੇ ਤਹਿਤ ਇੱਕ ਘੰਟੇ ਦਾ ਸਮਾਂ ਮਿਲੇਗਾ ਇੱਕ ਪਰਿਵਾਰ ਨੂੰ ਮਿਲਣ ਲਈ ਕੈਦੀ ਨੂੰ। ਤੇ ਅਸੀਂ ਆਸ ਕਰਦੇ ਹਾਂ ਇਹਦੇ ਨਾਲ ਕੈਦੀਆਂ ਵਿੱਚ ਅਨੁਸ਼ਾਸਨ 'ਚ ਰਹਿਣ ਦੀ ਭਾਵਨਾ ਆਏਗੀ, ਕਿਉਂਕਿ ਇਹਦੇ ਵਿੱਚ ਇਕੱਲੇ ਉਹੀ ਕੈਦੀ ਇਸ ਦਾ ਬੈਨੀਫਿਟ ਲੈ ਸਕਣਗੇ ਜੋ ਜੇਲ੍ਹ ਵਿੱਚ ਆਪਣਾ ਅਨੁਸ਼ਾਸਨ ਵਿੱਚ ਰਹਿਣਗੇ ਤੇ ਜੇਲ੍ਹ ਕੰਡਕਟ ਚੰਗਾ ਹੋਵੇਗਾ।
ਪਹਿਲਾਂ ਕਿੰਨੇ ਪਰਿਵਾਰਕ ਮੈਂਬਰ ਮਿਲਦੇ ਸੀ ਤੇ ਹੁਣ ਕਿੰਨੀ ਅਨੁਮਤੀ ਹੈ?
ਜੇਲ੍ਹ ਦੇ ਕਿੰਨ
ਪਹਿਲਾਂ ਅੰਡਰ ਟਰਾਇਲ ਜਿਹੜਾ ਸੀ ਉਹ ਦੋ ਵਾਰੀ ਹਫ਼ਤੇ 'ਚ ਮਿਲ ਸਕਦਾ ਸੀ ਕੈਦੀ ਨੂੰ ਇੱਕ ਵਾਰੀ, ਤੇ ਇਹਦੇ ਲਈ ਹੁਣ ਨਵਾਂ ਸ਼ੁਰੂ ਕੀਤਾ ਪਰਿਵਾਰਕ ਮੁਲਾਕਾਤ ਜਿਹੜਾ ਮੈਂ ਦੱਸਿਆ,
ਕਿੰਨ
ਪਰਿਵਾਰਕ ਮੈਂਬਰ ਕਿੰਨੇ ਹੋਣਗੇ ਮਿਲ ਸਕਦੇ ਨੇ?
ਪੰਜ ਮੈਂਬਰ ਇੱਕ ਟਾਈਮ ਮਿਲ ਸਕਦਾ। ਇੱਕ
ਕਿੰਨੇ ਪ੍ਰਿਜ਼ਨਰ ਬੈਨੀਫਿਟ ਲੈਣਗੇ ਇਸ ਚੀਜ਼ ਦਾ?
ਇਹਦੇ 'ਚ ਜਿਹਨਾਂ ਜੋ ਜੋ ਸਾਡੀ ਕੈਟਾਗਰੀਜ਼ ਡਿਫਾਈਨ ਹੋਈਆਂ, ਡਿਸਪਲੇ ਕੀਤੀ, ਅਸੀਂ ਸਾਰੇ ਕੈਦੀ ਨੂੰ ਦੱਸਿਆ, ਜੋ ਵੀ ਉਹ 'ਚ ਫਾਲ ਕਰੇਗਾ ਉਹਨੂੰ ਇਸਦਾ ਬੈਨੀਫਿਟ ਦਿੱਤਾ ਜਾਏਗਾ।
ਜੇਲ੍ਹ ਵਿੱਚ ਕੌਣ ਹੈਗਾ?
ਮੇਰੇ ਫਾਦਰ ਸਾਹਿਬ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਵੱਲੋਂ ਜੋ ਨਵਾਂ ਉਪਰਾਲਾ ਕੀਤਾ, ਪਰਿਵਾਰ ਦੇ ਪੰਜ ਮੈਂਬਰ ਮਿਲ ਸਕਦੇ ਨੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਐਕਚੁਅਲ 'ਚ ਬਹੁਤ ਵਧੀਆ ਚੀਜ਼ ਕੀਤੀ ਹੈ। ਪਹਿਲਾਂ ਮੈਂ ਆਪਣੇ ਫਾਦਰ ਨੂੰ ਮਿਲ ਨਹੀਂ ਸਕਦੀ ਸੀ, ਬਟ ਹੁਣ ਇਹਨਾਂ ਨੇ ਬਹੁਤ ਵਧੀਆ ਕੀਤਾ ਕਿ ਮੈਂ ਫੇਸ ਟੂ ਫੇਸ ਮਿਲ ਸਕਦੀ ਹਾਂ। ਬਟ ਅਪਰੋਕਸੀਮੇਟਲੀ ਫੋਰ ਈਅਰ ਹੋ ਚੁੱਕੇ ਮੇਰੇ ਫਾਦਰ ਨੂੰ। ਬਟ ਜਿਹੜੀ ਗ੍ਰਿਲ ਸੀ, ਉਹਦੇ ਵਿੱਚ ਮੈਂ ਸਿਰਫ ਗੱਲ ਕਰ ਸਕਦੀ ਸੀ, ਉਹ ਵੀ ਲਿਟਲ ਬਿਟ, ਬਟ ਜ਼ਿਆਦਾ ਨਹੀਂ ਹੁੰਦਾ ਸੀ। ਬਟ ਹੁਣ ਫੇਸ ਟੂ ਫੇਸ ਮਿਲ ਸਕਦੀ ਹਾਂ, ਮਤਲਬ ਅੱਛਾ ਲੱਗਿਆ ਮੈਨੂੰ ਬਹੁਤ ਵਧੀਆ।
ਨਹੀਂ, ਇਹ ਵੀ ਵੱਡੀ ਗੱਲ ਆ ਵੀ ਪਰਿਵਾਰ ਦੇ ਇੱਕੋ ਦਮ ਪ- ਪੰਜ ਮੈਂਬਰ ਮਿਲ ਸਕਦੇ, ਵੀ ਵੱਡੀ ਗੱਲ ਆ।
ਹਾਂਜੀ, ਇਹ ਵੀ ਬਹੁਤ ਵਧੀਆ ਚੀਜ਼ ਹੈ। ਨਹੀਂ, ਸਿਰਫ ਦੋ ਫੈਮਿਲੀ ਮੈਂਬਰ ਅਲਾਓ ਸੀ, ਅਦਰਵਾਈਜ਼ ਨਹੀਂ ਹੁੰਦਾ ਸੀ। ਬਟ।
ਇੱਕ ਮਿੰਟ।
ਵਧੀਆ ਕੰਮ ਕੀਤਾ।
ਹੂੰ
ਅੱਗੇ ਪਹਿਲਾਂ ਗਰਿੱਲਾਂ 'ਚ ਮਿਲਦੇ ਸੀਗੇ, ਹੁਣ ਟੇਬਲ 'ਤੇ ਬਹਿ ਕੇ ਮਿਲਣ ਦਾ ਮੌਕਾ ਮਿਲਿਆ ਸਾਨੂੰ।
ਹੂੰ
ਪਰਿਵਾਰ ਨਾਲ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ।
ਹੂੰ
ਪਹਿਲਾਂ ਟਾਈਮ ਦੀ ਵੀ ਬੰਦਿਸ਼ ਹੁੰਦੀ ਸੀ।
ਪਹਿਲਾਂ ਟਾਈਮ ਘੱਟ ਸੀਗਾ, ਹੁਣ ਟਾਈਮ ਵੀ ਖੁੱਲ੍ਹਾ ਮਿਲਦਾ ਹੈ।
ਟਿਕਣ ਹੂੰ ਕਿਸ ਤਰ੍ਹਾਂ ਮੰਨਦੇ ਹੋ ਪਹਿਲੀ ਸਰਕਾਰ ਨੇ ਇਹ ਜਿਹੜਾ ਉਪਰਾਲਾ ਕੀਤਾ?
ਧੰਨਵਾਦ ਹੈ ਸਰਕਾਰ ਦਾ। ਨਹੀਂ, ਇਹ ਪਹਿਲੀ ਸਰਕਾਰ ਹੈ ਜਿਹਨੇ ਇਹ ਉਪਰਾਲਾ ਕੀਤਾ।